ਹਾਂਜੀ, ਸਾਰੀਆਂ ਭੈਣਾਂ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦੱਸਾਂਗੇ ਫਰੰਟ ਵਾਲਾ ਗਲਾ ਆਪਣਾ Back ਨੂੰ ਕਿਉਂ ਜਾਂਦਾ ਹੈ, ਇਹਦੇ ਕੀ ਕੀ ਕਾਰਨ ਹੋ ਸਕਦੇ ਆ ਜਿਹਦੇ ਨਾਲ ਕਿ ਆਪਣਾ ਫਰੰਟ ਵਾਲਾ ਗਲਾ Back ਨੂੰ ਜਾਂਦਾ। ਠੀਕ ਹੈ ਜੀ, ਆਪਾਂ ਹੁਣ ਤੁਹਾਨੂੰ ਇਹਦਾ ਹੱਲ ਵੀ ਦੱਸਾਂਗੇ। ਦੇਖੋ, ਸਭ ਤੋਂ ਪਹਿਲਾਂ ਇੱਕ ਕਾਰਨ ਹੋ ਸਕਦਾ ਆਪਣਾ ਜਿਹੜਾ ਆਪਾਂ ਤੀਰੇ ਦੀ ਕਾਟ ਨਹੀਂ ਪਾਉਂਦੇ। ਠੀਕ ਹੈ ਜੀ, ਦੇਖੋ ਮੇਰੇ ਸੂਟ 'ਚ ਹਮੇਸ਼ਾ ਅੱਧਾ ਇੰਚ ਤੀਰੇ ਦੀ ਕਾਟ ਆਪਾਂ ਪਾਉਣੇ ਆ ਫਰੰਟ ਵਾਲੇ ਪੱਲੇ 'ਚ। ਠੀਕ ਹੈ ਜੀ, ਇਹਦੇ ਨਾਲ ਵੀ ਹੈਗਾ ਜਿਹੜਾ ਆਪਾਂ ਦੋਨੇ ਕਾਟਾਂ ਬਰਾਬਰ ਰੱਖ ਲੈਣੇ ਇੱਥੋਂ ਤੀਰੇ ਦੀਆਂ, ਤੇ ਇਹਦੇ ਨਾਲ ਵੀ ਆਪਣਾ ਫਰੰਟ ਵਾਲਾ ਗਲਾ Back ਨੂੰ ਚਲਾ ਜਾਂਦਾ। ਠੀਕ ਹੈ ਜੀ, ਤੁਸੀਂ ਹਮੇਸ਼ਾ ਜਦੋਂ ਵੀ ਸੂਟ ਕਟਿੰਗ ਕਰਨਾ, ਫਰੰਟ ਵਾਲੇ ਪਾਸੇ ਤੀਰੇ ਦੇ ਤੁਸੀਂ ਅੱਧੇ ਇੰਚ ਦੀ ਕਾਟ ਜ਼ਰੂਰ ਪਾਉਣੀ ਆ। ਤੇ ਇਸ ਤੋਂ ਬਾਅਦ ਇੱਥੋਂ ਫਿਟਿੰਗ, ਠੀਕ ਹੈ ਜੀ, ਕਈ ਵਾਰ ਕੀ ਹੁੰਦੀ ਆਪਣੀ ਫਿਟਿੰਗ ਇੱਥੋਂ ਖੁੱਲ੍ਹੀ ਹੁੰਦੀ ਆ, ਤੇ ਇਹਦੇ ਨਾਲ ਵੀ ਇੱਥੋਂ ਆਪਣਾ ਗਲਾ Back ਨੂੰ ਚਲਿਆ ਜਾਂਦਾ ਤੇ ਮੋਢਾ ਵੀ ਆਪਣਾ ਵੱਡਾ ਹੋ ਜਾਂਦਾ ਕਈ ਵਾਰੀ। ਨਾ ਤਾਂ ਆਪਾਂ ਮੋਢਾ ਵੱਡਾ ਰੱਖਣਾ ਜੀ, ਨਾ ਹੀ ਇੱਥੋਂ ਫਿਟਿੰਗ ਜ਼ਿਆਦਾ ਖੁੱਲ੍ਹੀ ਰੱਖਣੀ ਆ। ਇਹਦੇ ਨਾਲ ਵੀ ਆਪਣਾ ਫਰੰਟ ਵਾਲਾ ਗਲਾ Back ਨੂੰ ਚਲਿਆ ਜਾਂਦਾ। ਇਸ ਤੋਂ ਬਾਅਦ ਆਪਾਂ ਜਦੋਂ ਸੂਟ ਵਿੱਚ ਪਲੇਟਾਂ ਪਾਉਣੇ ਆ, ਠੀਕ ਹੈ ਜੀ, ਆਹ ਵਾਲੀ ਪਲੇਟਸ ਪਾਉਣੇ ਜਦੋਂ ਆਪਾਂ, ਇਹ ਜਦੋਂ ਆਪਣੀਆਂ ਪਲੇਟਾਂ ਉੱਪਰ ਜ਼ਿਆਦਾ ਪੈ ਜਾਂਦੀਆਂ, ਉੱਚੀਆਂ ਪਲੇਟਾਂ ਪੈ ਜਾਂਦੀਆਂ ਜਦੋਂ, ਉਦੋਂ ਵੀ ਆਪਣਾ ਫਰੰਟ ਵਾਲਾ ਗਲਾ Back ਨੂੰ ਚਲੇ ਜਾਂਦਾ। ਕਿਉਂਕਿ ਜਦੋਂ ਆਪਾਂ ਉੱਚੀਆਂ ਪਲੇਟਾਂ ਪਾ ਲੈਂਦੇ ਹਾਂ, ਦੇਖੋ ਜੀ ਆਪਾਂ ਇੱਥੇ ਪਲੇਟ ਪਾ ਲਈ ਤੇ ਜਿਹੜੀ ਆਪਣੀ ਕਮਰ ਹੈਗੀ ਇੱਥੋਂ ਬਣ ਜਾਣੀ ਹੈ। ਠੀਕ ਹੈ ਜੀ, ਕਿਉਂ ਆਪਣੇ ਕਮਰ ਕੋਲ ਸੂਟ ਟਾਈਟ ਹੁੰਦਾ, ਤੇ ਜਦੋਂ ਆਪਣੀ ਕਮਰ ਹੀ ਉੱਪਰ ਬਣ ਗਈ ਤਾਂ ਆਪਣਾ ਗਲਾ ਐਟੋਮੈਟਿਕ ਹੀ ਪਿੱਛੇ ਨੂੰ ਜ਼ਰੂਰ ਜਾਊਗਾ, ਕਿਉਂ ਉੱਪਰੋਂ ਆਪਣਾ ਇੱਥੋਂ ਕੱਸ ਪੈ ਜਾਊਗਾ, ਇੱਥੋਂ ਆਪਣਾ ਸੂਟ ਖੁੱਲ੍ਹਾ ਹੋਊਗਾ। ਠੀਕ ਹੈ ਜੀ, ਇਹਦੇ ਨਾਲ ਵੀ ਫਰੰਟ ਵਾਲਾ ਗਲਾ ਆਪਣਾ Back ਨੂੰ ਚਲੇ ਜਾਂਦਾ। ਇਸ ਤੋਂ ਬਾਅਦ ਇੱਕ ਕਾਰਨ ਹੈਗਾ ਜੀ ਫਿਟਿੰਗ ਵਾਲੀ ਸਿਲਾਈ। ਅਗਰ ਆਪਣੀ ਫਿਟਿੰਗ ਵਾਲੀ ਸਿਲਾਈ ਪਰਫੈਕਟ ਤਰੀਕੇ ਨਾਲ ਨਾ ਲੱਗੀ ਹੋਊਗੀ ਤਾਂ ਵੀ ਆਪਣਾ ਗਲਾ ਫਰੰਟ ਵਾਲਾ Back ਨੂੰ ਚਲੇ ਜਾਂਦਾ ਜੀ। ਠੀਕ ਹੈ ਜੀ, ਤੁਸੀਂ ਕੀ ਕਰਨਾ, ਦੇਖੋ ਆਪਣੇ ਇੱਥੇ ਤਰਪਾਈ ਵਾਲੇ ਕੱਟ ਲੱਗੇ ਹੁੰਦੇ ਆ। ਠੀਕ ਹੈ ਜੀ, ਇਹਨਾਂ ਕੱਟਾਂ ਨੂੰ ਫਰੰਟ ਤੇ Back ਨੂੰ ਬਰਾਬਰ ਰੱਖ ਲੈਣਾ, ਬਿਲਕੁਲ ਇੱਥੋਂ ਕੱਟਾਂ ਨੂੰ ਬਰਾਬਰ ਕਰ ਲੈਣਾ ਹੈਗਾ ਤੇ ਬਰਾਬਰ ਕਰਦੇ ਸਹੀ ਤਰੀਕੇ ਨਾਲ ਕੱਪੜਾ ਆਪਾਂ ਇਸ ਤਰੀਕੇ ਨਾਲ ਲਈ ਆਉਣਾ ਹੈਗਾ ਜੀ। ਠੀਕ ਹੈ ਜੀ, ਤੇ ਇੱਥੋਂ ਮੋਢੇ ਕੋਲੋਂ ਆ ਕੇ ਆਪਣਾ ਜਿਹੜਾ ਹੈਗਾ ਫਰੰਟ ਵਾਲਾ ਪਾਸਾ ਘੱਟ ਜਾਣਾ ਤੇ Back ਵਾਲਾ ਪਾਸਾ ਵੱਧ ਜਾਣਾ। ਠੀਕ ਹੈ ਜੀ, ਭੈਣਾਂ ਕੀ ਕਰਦੀਆਂ, ਫਰੰਟ ਤੇ Back ਦੇ ਪੱਲੇ ਨੂੰ ਬਰਾਬਰ ਰੱਖ ਲੈਂਦੀਆਂ ਇੱਥੋਂ। ਠੀਕ ਹੈ ਜੀ, ਉਹਦੇ ਨਾਲ ਵੀ ਆਪਣਾ ਫਰੰਟ ਵਾਲਾ ਗਲਾ Back ਨੂੰ ਚਲੇ ਜਾਂਦਾ। ਤੁਸੀਂ ਹਮੇਸ਼ਾ ਫਿਟਿੰਗ ਦੀ ਸਿਲਾਈ ਇਸ ਤਰੀਕੇ ਨਾਲ ਲਾਉਣੀ ਹੈ, ਤਰਪਾਈ ਵਾਲਾ ਇੱਥੋਂ ਪੱਲਾ ਫਰੰਟ ਤੇ Back ਬਰਾਬਰ ਰੱਖ ਲੈਣਾ। ਇਸ ਤੋਂ ਬਾਅਦ ਸਿੱਧਾ ਇਸ ਤਰੀਕੇ ਨਾਲ ਵਿਛਾ ਕੇ ਤੁਸੀਂ ਇਸ ਤਰੀਕੇ ਨਾਲ ਸਿੱਧਾ ਕੱਪੜੇ ਨੂੰ ਰੱਖ ਲੈਣਾ ਫਰੰਟ ਤੇ Back ਨੂੰ, ਜਿਹੜਾ ਕਿ ਉੱਪਰ ਆਪਣਾ ਅੱਧਾ ਇੰਚ ਕੱਪੜਾ ਉੱਪਰ ਵਧੂਗਾ। ਇਹ ਕਿਉਂ ਵੱਧਦਾ? ਕਿਉਂਕਿ ਆਪਾਂ ਇੱਥੇ ਕਮਰ ਵਾਲੀ ਪਲੇਟ ਪਾਈ ਹੈ, ਇਹ ਅੱਧਾ ਇੰਚ ਆਪਣਾ ਕੱਪੜਾ ਵੱਧ ਜਾਂਦਾ ਤੇ ਇਹਨੂੰ ਉੱਪਰ ਵਧਣ ਦੇਣਾ ਚਾਹੀਦਾ। ਠੀਕ ਹੈ ਜੀ, ਤੇ ਇੱਧਰ ਵੀ ਆਪਾਂ ਅੱਧਾ ਇੰਚ ਕੱਪੜਾ ਵਧਾਉਣਾ, ਕਿਉਂਕਿ ਆਪਣੀ ਫਰੰਟ ਵਾਲੇ ਪਾਸੇ ਮੋਢੇ ਵਾਲੀ ਪਲੇਟ ਪਾਈ ਹੁੰਦੀ ਹੈ, ਇਹਦੇ ਨਾਲ ਵੀ ਆਪਣਾ ਕੱਪੜਾ ਅੱਧਾ ਇੰਚ ਇਹ ਵੱਧਦਾ, ਅੱਧਾ ਇੰਚ ਇੱਧਰ ਵੱਧਦਾ। ਠੀਕ ਹੈ ਜੀ, ਤੇ ਇਹਨੂੰ ਆਪਾਂ ਇੱਥੋਂ ਕਟਿੰਗ ਕਰ ਦੇਣਾ ਬਾਅਦ ਵਿੱਚ ਬਰਾਬਰ ਕਰਕੇ। ਤੇ ਇਹ ਕਈ ਕਾਰਨ ਹੋ ਸਕਦੇ ਆ, ਆਪਣਾ ਫਰੰਟ ਵਾਲਾ ਪਾਸਾ ਜਿਹੜਾ Back ਨੂੰ ਚਲੇ ਜਾਂਦਾ। ਤੇ ਇੱਕ ਤੀਰਾ, ਆਪਾਂ ਤੀਰਾ ਬਿਲਕੁਲ ਆਪਣੇ ਮੇਜ਼ਰਮੈਂਟ ਦੇ ਹਿਸਾਬ ਨਾਲ ਲੈਣਾ, ਤੀਰਾ ਆਪਾਂ ਵੱਧ ਨਹੀਂ ਲੈਣਾ।
ਠੀਕ ਹੈ ਜੀ। ਅਗਰ ਆਪਣਾ ਤੀਰਾ ਬਿਲਕੁਲ ਸਹੀ ਹੋਊਗਾ ਤਾਂ ਆਪਣਾ ਸੂਟ ਇੱਥੋਂ ਖੁੱਲ੍ਹਾ ਨਹੀਂ ਹੋਊਗਾ। ਅਗਰ ਆਪਣਾ ਸੂਟ ਇੱਥੋਂ ਖੁੱਲ੍ਹਾ ਹੁੰਦਾ ਤਾਂ ਵੀ ਫਰੰਟ ਵਾਲਾ ਪਾਸਾ ਆਪਣਾ Back ਨੂੰ ਚਲੇ ਜਾਂਦਾ। ਠੀਕ ਆ ਜੀ। ਮੇਰੇ ਰਾਏ ਮੁਤਾਬਕ ਜਿਹੜੇ ਜਿਹੜੇ ਕਾਰਨ ਸੀਗੇ ਵੀ ਫਰੰਟ ਵਾਲਾ ਗਲਾ Back ਨੂੰ ਕਿਉਂ ਚਲਿਆ ਜਾਂਦਾ, ਉਹ ਤੁਹਾਨੂੰ ਆਪਾਂ ਦੱਸਦੇ ਆ। ਅਗਰ ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਇਹ ਮੇਰੀ ਵੀਡੀਓ ਕਿਸ ਤਰੀਕੇ ਨਾਲ ਲੱਗੀ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਬਾਏ ਬਾਏ, ਰੱਬ ਰਾਖਾ।